ਜੀ, ਆਪਣਾ ਨਾਮ ਦੱਸ ਕੇ ਤੇ ਕੀ ਗੱਲ ਹੋ ਗਈ ਹੈ?
ਮੇਰਾ ਨਾਮ ਮਨਰੀਤ ਕੌਰ ਹੈ ਅਤੇ ਇਹ ਸਾਡੀ ਦੁਕਾਨ ਆ ਸਨੈਕਲੀਸ਼ੀਅਸ ਫਾਸਟ ਫੂਡ ਦੀ। ਅਤੇ ਕੁਛ ਲੋਕ, ਅਣਜਾਣ ਲੋਕ ਆਏ ਸੀਗੇ ਸਾਡੀ ਸ਼ੋਪ ਦੇ ਉੱਪਰ, ਇੱਧਰ ਆਣ ਕੇ ਡਰਿੰਕ ਕਰਦੇ ਪਏ ਸੀਗੇ ਅਤੇ ਮੇਰੇ ਹਸਬੈਂਡ ਨੇ ਮਤਲਬ ਉਹਨਾਂ ਨੂੰ ਬੋਲਿਆ ਕਿ ਤੁਸੀਂ ਅੱਗੇ ਜਾ ਕੇ ਦੁਕਾਨ ਤੋਂ ਮਤਲਬ ਅੱਗੇ ਕਰ ਲਓ ਆਪਣੀ ਗੱਡੀ, ਤਾਂ ਕਿ ਮਤਲਬ ਸਾਡਾ ਰਸਤਾ ਬਲੋਕ ਹੋ ਰਿਹਾ ਵਾ। ਇੰਨੇ 'ਚ ਹੀ ਮਤਲਬ ਉਹਨਾਂ ਨੇ ਪਹਿਲਾਂ ਤਾਂ ਕੁਛ ਨਹੀਂ ਬੋਲੇ, ਮਤਲਬ ਉਸ ਤੋਂ ਬਾਅਦ ਉਹਨਾਂ ਨੇ ਫੋਨ ਵਗੈਰਾ ਘੁਮਾਏ। ਉਸ ਤੋਂ ਬਾਅਦ ਦੋ ਤਿੰਨ ਮੁੰਡੇ ਆਏ, ਉਹ ਸਿੱਧਾ ਆ ਕੇ ਉਹਨਾਂ ਨੂੰ ਧੱਕਾ ਦੇ ਦਿੱਤਾ। ਧੱਕਾ ਦੇ ਕੇ ਥੱਲੇ ਸੁੱਟਿਆ। ਉਹਨਾਂ ਨੇ ਟਰਬਨ ਬੰਨ੍ਹੀ ਸੀ, ਟਰਬਨ ਵਗੈਰਾ ਸਾਰੀ ਉਤਾਰ ਦਿੱਤੀ, ਉਹਨਾਂ ਦੇ ਗਲੇ ਪੈ ਗਏ। ਉਸ ਤੋਂ ਬਾਅਦ ਮੈਂ ਉੱਪਰ ਸੀਗੀ, ਆਪਣਾ ਸਾਡਾ ਘਰ ਉੱਪਰ ਹੀ ਆ, ਅਤੇ ਮੈਂ ਉੱਪਰੋਂ ਜਦ ਨੀਚੇ ਆਈ ਤਾਂ ਉਹਨਾਂ ਨੂੰ ਮਤਲਬ ਥੱਲੇ ਇਹਨਾਂ ਨੇ ਸੁੱਟਿਆ ਹੋਇਆ ਸੀਗਾ। ਉੱਪਰੋਂ ਗਾਲੀ ਗਲੋਚ ਕਾਫੀ ਕਰ ਰਹੇ ਸੀਗੇ ਅਤੇ ਸਾਡੀ ਦੁਕਾਨ ਦਾ ਸਾਰਾ ਨੁਕਸਾਨ ਕਰਕੇ ਗਏ ਆ। ਫਿਰ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਜਦੋਂ ਅਸੀਂ ਪੁਲਿਸ ਵਾਲਿਆਂ ਨੂੰ ਬੁਲਾਇਆ, ਫਿਰ ਉਸ ਤੋਂ ਬਾਅਦ ਉਹ ਚਲੇ ਗਏ। ਚਲੋ ਉਹਨਾਂ ਦੀ ਨਾਲ ਮਾਤਾ ਜੀ ਵੀ ਸਨ, ਮਾਤਾ ਜੀ ਵੀ ਉਹਨਾਂ ਦੇ ਗਾਲੀ ਗਲੋਚ ਨਾਲ ਹੀ ਕਰ ਰਹੇ ਸੀਗੇ। ਉੱਪਰੋਂ ਡਰਿੰਕ ਇੰਨੀ ਜ਼ਿਆਦਾ ਕਰ ਰਹੇ ਸੀਗੇ, ਮਤਲਬ ਉਹਨਾਂ ਨੂੰ ਕੋਈ ਹੋਸ਼ ਨਹੀਂ ਸੀ ਕਿ ਆਪਾਂ ਕੀ ਕੀ ਕਰ ਰਹੇ ਹਾਂ। ਉਸ ਤੋਂ ਬਾਅਦ ਫਿਰ ਅੱਧੇ ਘੰਟੇ ਬਾਅਦ ਫਿਰ ਆਏ ਆ ਤਿੰਨ ਚਾਰ ਗੱਡੀਆਂ ਲੈ ਕੇ, ਸਾਡਾ ਨੁਕਸਾਨ ਕਰਕੇ ਗਏ ਆ। ਫਿਰ ਤੋਂ ਗਾਲੀ ਗਲੋਚ ਵਾਧੂ ਕਰਕੇ ਗਏ ਆ, ਮੇਰੇ ਹੱਥੀਂ ਪਏ ਆ, ਮੇਰੇ ਡੰਡਾ ਮਾਰਨ ਲੱਗੇ ਸੀਗੇ, ਠੀਕ ਹੈ। ਫਿਰ ਮੇਰੀ ਬਾਂਹ ਫੜੀ ਉਹਨਾਂ ਨੇ, ਫਿਰ ਮੈਂ ਵੀ ਉਹਨਾਂ ਨੂੰ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਵਾਸਤੇ ਧੱਕਾ ਦਿੱਤਾ ਵਾ, ਠੀਕ ਹੈ। ਆਹ ਅੱਜ ਕੱਲ੍ਹ ਹਾਲ ਆ ਕਿ ਮਤਲਬ ਸਾਡਾ ਇਹਨਾਂ ਨੂੰ ਜ਼ਿਆਦਾ ਨੁਕਸਾਨ ਕਰਕੇ ਗਏ ਆ। ਇਹਦੀ ਭਰਪਾਈ ਕੌਣ ਕਰੇਗਾ?
ਹੁਣ ਤੁਸੀਂ ਮੰਗ ਕੀ ਰੱਖਦੇ ਪ੍ਰਸ਼ਾਸਨ ਤੋਂ?
ਅਸੀਂ ਮੰਗ ਇਹ ਰੱਖਦੇ ਹਾਂ ਕਿ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਇਸ ਚੀਜ਼ ਦਾ ਹਰਜਾਨਾ ਭਰਨਾ ਪਵੇ ਕਿ ਸਾਡੀ ਅੱਗੇ ਤੋਂ ਇਹੋ ਜਿਹੀਆਂ ਵਾਰਦਾਤਾਂ ਆਣ ਕੇ ਦੁਕਾਨ 'ਤੇ ਨਾ ਹੋਣ, ਆਪਣੇ ਥੋੜ੍ਹੀ ਸਹਿਣਸ਼ੀਲਤਾ ਰੱਖਣ ਮਤਲਬ।
ਭਾਜੀ, ਕੀ ਗੱਲ ਹੋ ਗਈ ਹੈ?
ਹਾਂਜੀ, ਮੇਰਾ ਨਾਮ ਅਮਨਦੀਪ ਸਿੰਘ ਜੀ ਤੇ ਮੈਂ ਮਜੀਠਾ ਰੋਡ ਦਾ ਵਾਸੀ ਹਾਂ। ਮੇਰਾ ਹਾਊਸ ਐਡਰੈਸ ਹੈਗਾ 518 ਦਸ਼ਮੇਸ਼ ਐਵਨਿਊ, ਮਜੀਠਾ ਰੋਡ, ਅੰਮ੍ਰਿਤਸਰ। ਅਤੇ ਇਹ 8, 8:30 ਵਜੇ ਦੇ ਲਾਗੇ ਦੀ ਗੱਲ ਹੈ। ਇੱਕ ਗੱਡੀ ਆ ਕੇ ਮੇਰੇ ਰੈਸਟੋਰੈਂਟ ਦੇ ਅੱਗੇ ਲੱਗੀ ਸੀ ਅਤੇ ਮੈਂ ਉਹਨੂੰ ਰਿਕੁਐਸਟ ਕੀਤੀ ਕਿ ਗੱਡੀ ਥੋੜ੍ਹੀ ਅੱਗੇ ਕਰ ਲਾ, ਕਿਉਂਕਿ ਉਹ ਗੋਲ ਗੱਪੇ ਖਾਣ ਆਇਆ ਸੀ, ਜੋ ਕੁਛ ਦੂਰੀ 'ਤੇ ਗੋਲ ਗੱਪੇ ਦੀ ਰੇਹੜੀ ਲੱਗਦੀ ਹੈ, ਅਤੇ ਮੈਂ ਤੂੰ ਮੇਰਾ ਰਸਤਾ ਬਲੋਕ ਕੀਤਾ ਪਿਆ ਵਾ। ਅਤੇ ਇੰਨੀ ਗੱਲ ਸੁਣ ਕੇ ਹੀ ਉਹ ਮੈਨੂੰ ਗਾਲੀ ਗਲੋਚ ਕਰਨ ਲੱਗ ਪਿਆ। ਅੱਗੋਂ ਕਹਿੰਦਾ ਵੀ ਤੇਰੇ 'ਚ ਹਿੰਮਤ ਹੈਗੀ, ਤੂੰ ਕਰਕੇ ਵਿਖਾ ਦੇ, ਮੈਂ ਤਾਂ ਨਹੀਂ ਕਰਨੀ ਗਾ। ਅਤੇ ਜਦੋਂ ਮੈਂ ਦੁਬਾਰਾ ਕਿਹਾ ਤਾਂ ਫਿਰ ਇਸੇ ਗੱਲ 'ਤੇ ਉਸਨੇ ਘੱਟੋ ਘੱਟ 15-20 ਮੁੰਡੇ ਸੱਦ ਲਏ ਆ। ਦੋ ਤਿੰਨ ਗੱਡੀਆਂ ਭਰ ਕੇ ਆਏ, ਇੱਕ ਫੋਰਚੂਨਰ ਸੀ, ਇੱਕ i20 ਸੀ। ਅਤੇ ਉਹ 15-20 ਮੁੰਡੇ ਆ ਕੇ ਅਤੇ ਇੱਥੇ ਗਾਲੀ ਗਲੋਚ ਕਰਨ ਲੱਗ ਪਏ ਆ, ਤੋੜ ਭੰਨ ਕੀਤੀ ਮੇਰੇ ਦੁਕਾਨ ਦੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਜੇ, ਬਹੁਤ ਨੁਕਸਾਨ ਕਰਕੇ ਗਏ ਆ। ਅਤੇ ਫਿਰ ਗਾਲੀ ਗਲੋਚ ਕਰਕੇ ਗਏ, ਫਿਰ ਮੈਨੂੰ ਧਮਕੀ ਵੀ ਦੇ ਕੇ ਗਏ ਅਤੇ ਹੁਣ ਅਸੀਂ ਰੋਜ਼ ਆਵਾਂਗੇ, ਤੇਰੇ ਰੈਸਟੋਰੈਂਟ ਦੇ ਅੱਗੇ ਗੱਡੀ ਲਾਵਾਂਗੇ ਅਤੇ ਤੂੰ ਰੋਕ ਕੇ ਵਿਖਾ ਲਈ ਜੇ ਤੇਰੇ 'ਚ ਹਿੰਮਤ ਹੈਗੀ ਆ। ਤਾਂ
ਹੁਣ ਤੁਸੀਂ ਮੰਗ ਕੀ ਰੱਖਦੇ ਜੀ?
ਮੈਂ ਮੰਗ ਇਹੋ ਕਰਦਾ ਕਿ SHO ਸਾਹਿਬ ਨੂੰ ਮੈਂ FIR ਕਰਕੇ ਦਰਜ ਕਰਾ ਕੇ ਆਇਆ ਵਾਂ, ਅਤੇ ਮੈਂ ਇਹੋ ਮੰਗ ਕਰਦਾ ਕਿ ਉਹ ਦੋਸ਼ੀ ਜਲਦੀ ਤੋਂ ਜਲਦੀ ਫੜੇ ਜਾਣ ਅਤੇ ਉਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਵੇ, ਸਜ਼ਾ ਹੋਵੇ ਉਹਨਾਂ 'ਤੇ, ਤਾਂ ਕਿ ਉਹ ਅਗਾਂਹ ਕਿਸੇ ਦੇ ਨਾਲ ਇਹੋ ਜਿਹਾ ਕੰਮ ਨਾ ਕਰ ਸਕਣ।
ਹਾਂਜੀ।
ਅਤੇ ਨਾਲ ਜਦੋਂ ਮੇਰੇ ਵਾਈਫ ਅੱਗੇ ਆਏ ਸੀ ਤਾਂ ਉਹਨਾਂ ਦੇ ਵੀ ਹੱਥੀਂ ਪਏ ਆ, ਉਹਨਾਂ ਨੂੰ ਗਾਲੀ ਗਲੋਚ ਕੀਤੀ ਬਹੁਤ ਜ਼ਿਆਦਾ, ਹੱਥੀਂ ਵੀ ਪਏ ਉਹਨਾਂ ਨੂੰ। ਅਤੇ ਮੈਂ ਹੁਣ ਇਹੋ ਚਾਹੁੰਦਾ ਵਾਂ ਕਿ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਹਾਂ ਸਰ, ਇੱਕ ਜਿਹੜਾ ਦਸ਼ਮੇਸ਼ ਐਵਨਿਊ ਦੇ ਵਿੱਚ ਦੁਕਾਨਦਾਰ ਤੇ ਕੁਝ ਗੱਡੀ ਦੇ ਨੌਜਵਾਨਾਂ ਨੇ ਹਮਲਾ ਕੀਤਾ ਸਰ, ਕੀ ਸਾਰਾ ਮਾਮਲਾ?
ਉਹ ਜੀ ਪਰਸੋਂ ਦੀ ਗੱਲ ਹੈ ਤੇ ਅੱਜ ਮੈਨੂੰ ਉਹ ਆਏ ਸੀ, ਪਾਰਟੀ ਆਈ ਸੀ ਤੇ ਉਹਨਾਂ ਦੀ ਸਾਰੀ ਗੱਲਬਾਤ ਸੁਣੀ ਆ ਤੇ ਸੁਣਨ ਤੋਂ ਬਾਅਦ ਉਹਨਾਂ ਨੂੰ ਮਤਲਬ ਕਿ ਜਿਹੜੀ ਸਕੋਰਪੀਓ ਆ, ਫੋਰਚੂਨਰ ਗੱਡੀ ਆ, ਉਹਦਾ ਐਡਰੈਸ ਜਿਹੜਾ ਆ ਟਰੇਸਿੰਗ 'ਤੇ ਲਵਾਤਾ ਉਹਨਾਂ ਦੇ ਸਾਹਮਣੇ ਹੀ। ਤੇ ਪਾਰਟੀ ਨੂੰ ਸਾਹਮਣੇ ਹੀ ਮੈਂ ਡੀਟੀਓ ਆਫਿਸ 'ਚ ਕਿਸੇ ਨੂੰ ਆਪਣੇ ਲੈਵਲ 'ਤੇ ਫੋਨ ਕੀਤਾ ਵੀ ਉਹਦਾ ਮੈਨੂੰ ਐਡਰੈਸ ਚਾਹੀਦਾ ਆ। ਜਦੋਂ ਉਹਨਾਂ ਦਾ ਐਡਰੈਸ ਸਹੀ ਤਰੀਕੇ ਨਾਲ ਆ ਜਾਊਗਾ, FIR ਵੀ ਲਾਂਚ ਕਰਾਂਗੇ, ਪੂਰਾ ਇਨਸਾਫ ਦਵਾਵਾਂਗੇ।
ਸਰ, ਹੈ ਕਿ ਜਿਹੜੇ ਨੌਜਵਾਨ ਆ ਉਹਨਾਂ ਵਿੱਚੋਂ ਕਿਸੇ ਦਾ ਕੋਈ ਕਹਿੰਦੇ ਅਸੀਂ ਮੁਲਾਜ਼ਮ, ਸਾਡਾ ਕੋਈ ਨਹੀਂ ਵਿਗਾੜ ਸਕਦਾ।
ਇਹ ਜੀ ਕਾਨੂੰਨ ਆ, ਕਾਨੂੰਨ ਅੱਗੇ ਕੋਈ ਕਿਸੇ ਦਾ ਨਹੀਂ ਆ, ਭਾਵੇਂ ਮੈਂ ਹੀ ਆ। ਕਾਨੂੰਨ ਤਾਂ ਕਾਨੂੰਨ ਹੀ ਹੈ ਜੀ, ਭਾਵੇਂ ਕੋਈ ਮੁਲਾਜ਼ਮ ਜਿੱਡਾ ਮਰਜ਼ੀ ਹੋਵੇ, ਕਾਨੂੰਨ ਤਾਂ ਕਾਨੂੰਨ ਹੀ ਹੈ ਜੀ।
ਸਰ, ਉਹ ਜਿਹੜਾ ਦੁਕਾਨਦਾਰ ਸੀ ਉਹਦੀ ਪੱਗ ਵੀ ਕਹਿੰਦੇ ਉਤਾਰੀ ਗਈ।
ਹਾਂਜੀ, ਉਹ ਕਹਿਣ ਡਿਆ ਆ ਕਿ ਮੇਰੇ ਕੋਲ ਮੂਵੀ ਹੈਗੀ ਆ। ਅਗਰ ਜੇ ਉਹ ਮੂਵੀ ਵਿੱਚ ਆਇਆ ਹੋਇਆ ਤੇ ਜਿਹੜਾ ਆਫੈਂਸ ਬਣਦਾ ਹੋਇਆ ਜ਼ਰੂਰ ਲਾਵਾਂਗੇ ਜੀ।